ਪੰਜਾਬ ਕੈਬਨਿਟ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਾਰ ਮੰਤਰੀ ਹਟਾਏ। ਸ਼ੱਕੀ ਮੰਤਰੀ ਆ ਜਿਹੜੇ ਉਹ ਕੈਬਨਿਟ ਦੇ ਵਿੱਚੋਂ ਬਾਹਰ ਕੀਤੇ ਹੈ। ਬਦਲਾਅ ਜਿਹੜਾ ਕਹਿੰਦੇ ਸੀਗੇ ਵੀ ਆਊਗਾ, ਉਹ ਬਦਲਾਅ ਆਉਣਾ ਹੁਣ ਸ਼ੁਰੂ ਹੋ ਗਿਆ। ਲੋਕਾਂ ਦੀਆਂ ਸ਼ਿਕਾਇਤਾਂ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਜਦੋਂ ਸਰਕਾਰ ਦੋ ਤਿਹਾਈ, ਇੱਕ ਬਟਾ ਦੋ ਜਾਂ ਦੋ ਤਿਹਾਈ ਸਮਾਂ ਬੀਤ ਜੇ, ਤਾਂ ਫਿਰ ਪਿੰਡਾਂ ਦੇ ਵਿੱਚ ਨੂੰ ਮੰਤਰੀ ਜਾਂਦੇ ਆ ਵੀ ਕੰਮਕਾਰ ਦੱਸੋ, ਫਿਰ ਮੂਹਰੇ ਵੋਟਾਂ ਲੈਣੀਆਂ ਹੁੰਦੀਆਂ। ਇੱਕ ਸਾਲ ਇਹ ਦੱਬ ਕੇ ਕੰਮ ਕਰਦੇ ਆ, ਕੋਈ ਵੀ ਸਰਕਾਰ ਰਹੀ ਹੈ। ਹੁਣ ਜਿਹੜੀ ਲੋਕਾਂ ਦੇ ਵਿੱਚ ਜਾਣ ਵਾਸਤੇ ਇਹਨਾਂ ਨੂੰ ਕਿਹਾ ਤੇ ਭਗਵੰਤ ਮਾਨ ਨੂੰ ਸ਼ਿਕਾਇਤਾਂ ਮਿਲੀਆਂ, ਮੇਲਾਂ ਰਾਹੀਂ ਮਿਲੀਆਂ, ਲਿਖਤੀ ਮਿਲੀਆਂ ਤੇ ਜ਼ਬਾਨੀ ਮਿਲੀਆਂ ਜਿੱਥੇ ਗਏ ਨਾ, ਕਿਉਂਕਿ ਮੰਤਰੀ ਆ ਜਿਹੜੇ ਕਰਿਆ ਇਹਨਾਂ ਨੇ ਕੁਛ ਨਹੀਂ। ਇਹ ਚਾਰ ਮੰਤਰੀ ਆ ਜਿਹੜੇ ਹਟਾਤੇ ਕੈਬਨਿਟ ਦੇ ਵਿੱਚੋਂ। ਅਨਮੋਲ ਗਗਨ ਮਾਨ ਬੀਬੀ ਐਮਐਸਪੀ ਵਾਲੀ, ਇਹਨੂੰ ਪਿੰਡਾਂ ਵਾਲੀ ਬੀਬੀ ਕਹਿੰਦੇ ਸੀ, ਬਹੁਤ ਚਰਚਾ 'ਚ ਰਹੀ ਹੈ। ਗੋਰਾ ਸਿੰਘ ਮਾਨ ਦੀ ਬੇਟੀ ਹੈ ਇਹ ਮਾਨਸਾ ਤੋਂ। ਚੇਤਨ ਸਿੰਘ ਜੌੜਾ ਮਾਜਰਾ, ਇਹ ਵੀ ਪੂਰਾ ਵਿਵਾਦਾਂ 'ਚ ਰਿਹਾ ਹੈ। ਬ੍ਰਹਮ ਬ੍ਰਹਮ ਸ਼ੰਕਰ ਜਿੰਪਾ, ਇਹ ਵੀ ਵਿਵਾਦਾਂ ਦੇ ਵਿੱਚ ਰਿਹਾ। ਬਲਵੀਰ ਸਿੰਘ ਵੀ ਵਿਵਾਦਾਂ ਦੇ ਵਿੱਚ ਰਿਹਾ। ਹੁਣ ਇਹਨਾਂ ਦੀ ਜਗ੍ਹਾ ਤੇ ਚਾਰ ਜਿਹੜੇ ਹੈਗੇ ਕੈਬਨਿਟ ਮੰਤਰੀ ਹੈ ਲਏ, ਮਹਿੰਦਰ ਭਗਤ, ਵਰਿੰਦਰ ਕੁਮਾਰ ਗੋਇਲ, ਹਰਦੀਪ ਸਿੰਘ ਮੁੰਡੀਆ, ਤਰਨਪ੍ਰੀਤ ਖੰਨਾ ਸੌਂਦ। ਤੇ ਇਹਦੇ ਵਿੱਚ ਕੀ ਆ ਵੀ ਲੋਕਾਂ ਦਾ ਜਿਹੜਾ ਸੀਗਾ ਭਗਵੰਤ ਮਾਨ ਨੂੰ ਸ਼ਿਕਾਇਤਾਂ ਮਿਲੀਆਂ, ਆਪਾਂ ਪਹਿਲਾਂ ਵੀ ਕਹਿ ਕੇ ਗਏ ਆ। ਤੇ ਇਹਨਾਂ ਦੀ ਕਾਰਜਕਾਰੀ ਦੇਖੀ ਤਾਂ ਜ਼ੀਰੋ ਰਿਪੋਰਟ ਆਈ ਹੈ। ਜਿਹੜੇ ਚਾਰ ਵਜ਼ੀਰ ਸੀ, ਜਿਹੜੇ ਇਹਨਾਂ ਕੋਲੇ ਮਹਿਕਮੇ ਸੀ, ਅਟੱਲ ਸਚਾਈ ਹੈ ਵੀ ਇਹਨਾਂ ਦੇ ਮਹਿਕਮਿਆਂ ਦੇ ਵਿੱਚ ਕਰਪਸ਼ਨ ਹੈ ਜਿਹੜੀ ਉਹ ਪੂਰੇ ਜ਼ੋਰਾਂ ਤੇ ਸੀ। ਹੁਣ ਜਿਹੜਾ ਪੈਸੇ ਲੈਂਦਾ ਜਾਂ ਵਿਚੋਲਾ, ਉਹ ਕਿਉਂ ਕਹਿੰਦਾ? ਜਿਹੜਾ ਕੋਈ ਮੇਰੇ ਵਰਗਾ ਸੀਟ ਤੇ ਬੈਠਾ ਪੈਸੇ ਖਾਂਦਾ ਤੇ ਵਿਚੋਲਾ ਮੈਨੂੰ ਦਬਾਉਂਦਾ, ਤੇ ਮੈਂ ਕਿਉਂ ਕਹੂੰਗਾ ਵੀ ਉੱਥੇ ਹੈਗੀ ਹੈ? ਜਿਨ੍ਹਾਂ ਦੀਆਂ ਜੇਬਾਂ ਉੱਧੜ ਗਈਆਂ ਉਹ ਲੋਕ ਪਿੱਟਦੇ ਆ। ਹੁਣ ਇਹ ਚਾਰੇ ਆ ਜਿਹੜੇ ਅੱਜ ਇਹਨਾਂ ਦੀ ਛੁੱਟੀ ਹੋ ਜੂਗੀ, ਕੋਠੀਆਂ ਖਾਲੀਆਂ ਕਰਾਈਆਂ ਜਾਣਗੀਆਂ, ਇਹਨਾਂ ਦੀ ਜਗ੍ਹਾ ਤੇ ਉਹਨਾਂ ਮੰਤਰੀਆਂ ਨੂੰ ਘਰ ਆ ਜਿਹੜੇ ਉਹ ਕੋਠੀਆਂ ਦਿੱਤੀਆਂ ਜਾਣਗੀਆਂ।
ਜ਼ੀਰੋ ਤੋਂ ਹੀਰੋ ਬਣ ਜੇ ਵੱਖਰੀ ਗੱਲ ਹੈ, ਹੀਰੋ ਤੋਂ ਥੱਲੇ ਸਿੱਟਣਾ ਫਿਰ ਸਹਿਆ ਨਹੀਂ ਜਾਂਦਾ। ਹੁਣ ਚਾਰਾਂ ਦੇ ਘਰੇ ਗਮੀ ਹੋ ਗਈ ਤੇ ਉਹਨਾਂ ਚਾਰਾਂ ਦੇ ਘਰੇ ਖੁਸ਼ੀ ਹੋ ਗਈ, ਤੇ ਉੱਥੋਂ ਜਿਹੜੇ ਹੈਗੇ ਬੈਰੀਕੇਡ, ਫੋਰਸ, ਲੋਕਾਂ ਦਾ ਆਉਣਾ ਜਾਣਾ ਜਿਹੜਾ ਹੈਗਾ, ਚਾਰੇ ਜਦੋਂ ਹਟਾ ਤੇ ਉਹ ਬੰਦ ਹੋ ਜਾਣਾ, ਉਹ ਰੌਣਕ ਨਹੀਂ ਰਹਿੰਦੀ। ਗਲੀਆਂ, ਕੋਠੀਆਂ, ਬਗੀਚੇ, ਪਾਰਕ ਸੁੰਨੇ ਹੋ ਜਾਂਦੇ ਆ। ਤੇ ਹੁਣ ਇਹ ਚਾਰਾਂ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਤੁਹਾਨੂੰ ਰੁਤਬਾ ਬਹੁਤ ਵੱਡਾ ਦਿੱਤਾ ਸੀ, ਪਰ ਤੁਹਾਡੀ ਪ੍ਰੋਮਿਸ ਜਿਹੜੀ ਸੀਗੀ ਉਹ ਵਧੀਆ ਨਹੀਂ ਹੋਇਆ, ਤੁਸੀਂ ਕੰਮ ਨਹੀਂ ਵਧੀਆ ਕੀਤੇ, ਤੇ ਇਸ ਕਰਕੇ ਤੁਹਾਡੀ ਆ ਜਿਹੜੀ ਛੁੱਟੀ ਹੋ ਗਈ। ਹੁਣ ਤੁਹਾਡੇ ਕੋਲੇ ਰਹਿ ਗਏ ਛੱਬੀ ਸਤਾਈ ਮਹੀਨੇ ਰਹਿ ਗਏ, ਐਮਐਲਏ ਤਾਂ ਰਹੋਗੇ। ਹੁਣ ਗਾਈਆਂ ਨੂੰ ਕੱਖ ਪਾਓ ਤੇ ਸੇਵਾ ਕਰੋ ਤੇ ਲੋਕਾਂ ਦੇ ਜਾ ਕੇ ਦੁੱਖ ਪੁੱਛ ਕੇ ਸੰਬੰਧਿਤ ਅਧਿਕਾਰੀਆਂ ਤੋਂ ਕੰਮ ਕਰਾਓ, ਤੇ ਜੇ ਨਹੀਂ ਜਿਹੜੇ ਆਪਦੇ ਔਕਾਤ ਤੋਂ ਵੱਧ ਜ਼ਿਆਦਾ ਕੰਮ ਹੈ ਜਾਂ ਆਪਾਂ ਨਹੀਂ ਕਰਾ ਸਕਦੇ, ਉਹ ਸੀਐਮ ਦੇ ਧਿਆਨ ਵਿੱਚ ਲਿਆਓ। ਤੁਸੀਂ ਹੁਣ ਛੱਬੀ ਮਹੀਨੇ ਗਾਈਆਂ ਨੂੰ ਕੱਖ ਪਾ ਕੇ ਆਪਣਾ ਜੀਵਨ ਹੈ ਜਿਹੜਾ ਉਹ ਸਫਲ ਕਰੋ। ਦੂਸਰਾ, ਅੱਜ ਜਿਹੜੀ ਗੱਲ ਦੂਸਰੀ ਗੱਲ ਹੈ, ਰਾਜਪਾਲ ਭਵਨ ਵਿਖੇ ਚਾਰੇ ਬੁਲਾਏ ਗਏ ਹੈ, ਉਹਨਾਂ ਚਾਰਾਂ ਨੇ ਅਸਤੀਫਾ ਜਿਹੜਾ ਭੇਜ ਦਿੱਤਾ ਤੇ ਇਹਨਾਂ ਚਾਰਾਂ ਨੂੰ ਜਿਹੜੀ ਹੈ ਸਹੁੰ ਚੁਕਾਈ ਜਾਊਗੀ, ਤੇ ਅੱਗੇ ਫਿਰ ਸੀਐਮ ਸਾਹਿਬ ਭਗਵੰਤ ਮਾਨ ਜੀ ਜਿਹੜੇ ਹੈਗੇ ਆ ਇਹਨਾਂ ਨੂੰ ਮਹਿਕਮਿਆਂ ਦੀ ਵੰਡ ਕਰਨਗੇ, ਕਿਹੜਾ ਆਪਣੇ ਕੋਲੇ ਰੱਖਣਾ ਤੇ ਕਿਹੜਾ ਇਹਨਾਂ ਨੂੰ ਦੇਣਾ। ਤੇ ਨਾਲ ਜਿਹੜਾ ਹੈਗਾ ਹਦਾਇਤ ਕੀਤੀ ਜਾਵੇ। ਅਸੀਂ ਇਹ ਕਹਿੰਦੇ ਆ ਨਾਲ ਨਾਲ ਕਿ ਭਾਈ ਤੁਸੀਂ ਇਮਾਨਦਾਰੀ ਨਾਲ ਦਾ ਕੰਮ ਕਰੋ ਤੇ ਅਫਸਰਾਂ ਤੋਂ ਕੰਮ ਕਰਾਓ। ਇੱਕ ਜਿਹੜਾ ਕੋਈ ਡਾਇਰੈਕਟਰ ਹੈ, ਚੀਫ ਡਾਇਰੈਕਟਰ ਹੈ, ਸੈਕਟਰੀ ਹੈ, ਸਕੱਤਰ ਹੈ ਔਰ ਜ਼ਿਲ੍ਹੇ ਦੇ ਵਿੱਚ ਹੈ, ਤਾਂ ਸਰਕਾਰ ਨੂੰ ਬਹੁਤ ਮਹਿੰਗੇ ਪੈਂਦੇ ਅਫਸਰ। ਦਫ਼ਤਰਾਂ ਦੇ ਵਿੱਚ ਜਿਹੜੀ ਕੋਈ ਪੁੱਛ ਪੜਤਾਲ ਨਹੀਂ ਲੋਕਾਂ ਦੀ, ਐਵੇਂ ਕਹੀ ਜਾਂਦੇ ਆ ਬਦਲਾਅ ਆ ਗਿਆ, ਬਦਲਾਅ ਆ ਗਿਆ, ਕੋਈ ਬਦਲਾਅ ਨਹੀਂ। ਕਿਸੇ ਚੈਨੀ ਲੁੱਟੀ ਜਾਂਦੀ ਹੈ, ਕਿਸੇ ਦੇ ਪੈਸੇ ਕੱਢੇ ਜਾਂਦੇ ਆ, ਕਿਸੇ ਨੂੰ ਕੁਛ ਹੋ ਜਾਂਦਾ, ਕਿਸੇ ਨੂੰ ਗੈਂਗਸਟਰ ਮਾਰ ਜਾਂਦੇ ਆ, ਕਿਸੇ ਨੂੰ ਗੋਲੀਆਂ ਚੱਲ ਜਾਂਦੀਆਂ, ਕੋਈ ਇੱਧਰ ਝਗੜਾ ਹੋ ਗਿਆ, ਕਿਸੇ ਦੀ ਜ਼ਮੀਨ ਦੱਬ ਲਈ, ਪਲਾਟ ਦੱਬ ਲਏ। ਆਹ ਜਿਹੜੇ ਢਾਈ ਸਾਲਾਂ ਦੇ ਵਿੱਚ ਸੁਣਨ ਨੂੰ ਬਹੁਤ ਕੁਝ ਦੇਖਿਆ। ਆਮ ਆਦਮੀ ਤੋਂ ਉੱਠ ਕੇ ਜਿਹੜੀ ਹੈਗੀ ਹੈ ਸਰਕਾਰ ਬਣੀ ਸੀਗੀ। ਆਮ ਦਾ ਮਤਲਬ ਹੁੰਦਾ ਵੀ ਗਰਾਊਂਡ ਲੈਵਲ ਤੋਂ ਬੰਦਾ ਉੱਠਿਆ ਹੋਵੇ, ਉਹਨੂੰ ਸਾਰੇ ਚੀਜ਼ਾਂ ਦਾ ਪਤਾ ਹੁੰਦਾ ਵੀ ਭਾਈ ਚੁੱਲ੍ਹੇ 'ਚ ਅੱਗ ਕਿਵੇਂ ਬਲਦੀ ਹੈ, ਸਿਲੰਡਰ ਕਿਵੇਂ ਆਉਂਦਾ ਹੈ, ਕਣਕ ਕਿਵੇਂ ਬੀਜੀ ਜਾਂਦੀ ਹੈ, ਕਣਕ ਵੱਢੀ ਕਿਵੇਂ ਜਾਂਦੀ ਹੈ, ਕੱਢੀ ਕਿਵੇਂ ਜਾਂਦੀ ਹੈ, ਢੋਲਾਂ 'ਚ ਕਿਵੇਂ ਪਾਈ ਜਾਂਦੀ ਹੈ, ਛਟੀਆਂ ਕਿਵੇਂ ਲਿਆਂਦੀਆਂ ਜਾਂਦੀਆਂ, ਖੇਤੀ ਕਿਵੇਂ ਕਰੀ ਜਾਂਦੀ ਹੈ, ਬੱਸਾਂ ਤੇ ਕਿਵੇਂ ਚੜ੍ਹਿਆ ਜਾਂਦਾ। ਆਮ ਬੰਦੇ ਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਹੁੰਦਾ ਕਿਉਂਕਿ ਉਹ ਉਸ ਅਤੀਤ ਦੇ ਵਿੱਚੋਂ ਗੁਜ਼ਰਿਆ ਹੁੰਦਾ।
ਸੋ ਇਸ ਕਰਕੇ ਜਿਹੜੇ ਹੈਗੇ ਆ ਹੁਣ ਇਹ ਸਾਡੇ ਚਾਰ ਮੰਤਰੀ ਜਿਹੜੇ ਹਟਾਏ ਗਏ ਆ, ਪੈਰ ਜ਼ਰੂਰ ਛੱਡ ਗਏ ਸੀ। ਥੋੜਾ ਜਿਹਾ ਬੰਦੇ 'ਚ ਪਾਵਰ ਦਾ ਜਿਹੜਾ ਹੈਗਾ ਨਸ਼ਾ ਜ਼ਰੂਰ ਆ ਜਾਂਦਾ। ਜੇ ਬੰਦਾ ਧਰਤੀ ਨਾਲ ਜੁੜਿਆ ਰਹੇ ਤਾਂ ਧਰਤੀ ਹੈ ਜਿਹੜੀ ਉਹ ਬੰਦੇ ਨੂੰ ਡਿੱਗਣ ਨਹੀਂ ਦਿੰਦੀ। ਹੁਣ ਜਿਹੜੇ ਚਾਰ ਮੰਤਰੀ ਲਏ ਗਏ ਆ, ਨਵੇਂ ਚਿਹਰੇ ਆ, ਥੋੜੇ ਜਿਹੇ ਅਣਜਾਣ ਵੀ ਹੋ ਸਕਦੇ ਆ, ਪਰ ਹੌਲੀ ਹੌਲੀ ਸਿੱਖ ਜਾਣਗੇ। ਉਹ ਸਾਡੇ ਇੱਕ ਗ੍ਰੰਥੀ ਲਿਆਏ ਸੀਗੇ ਤੇ ਉਹ ਸ਼ਾਮ ਨੂੰ ਰਾਮਕਲੀ ਸੱਦ ਪੜਨ ਲੱਗ ਗਿਆ ਇੱਕ ਸਪੀਕਰ ਦੇ ਵਿੱਚ। ਉਹ ਦੂਜਾ ਕਹਿੰਦਾ ਤੂੰ ਗਲਤ ਪੜ੍ਹੀ ਜਾਂਦਾ, ਲੋਕ ਇਕੱਠੇ ਹੋ ਕੇ ਆ ਜਾਣਗੇ, ਤੂੰ ਮਰਿਆਂ ਦੇ ਸ਼ਲੋਕ ਪੜ੍ਹੀ ਜਾਂਦਾ। ਉਹ ਕਹਿੰਦਾ ਰੌਲਾ ਨਾ ਪਾ, ਹੌਲੀ ਚੁੱਪ ਕਰ ਜਾ, ਹੌਲੀ ਹੌਲੀ ਸਿੱਖ ਜਾਣਗੇ। ਇਹ ਚਾਰੇ ਜਿਹੜੇ ਹੁਣ ਨਵੇਂ ਲਏ ਆ, ਹੌਲੀ ਹੌਲੀ ਸਿੱਖ ਜਾਣਗੇ। ਗੁਰਬਾਣੀ ਤਾਂ ਗੁਰਬਾਣੀ ਹੈ, ਕੁਛ ਮਰਜ਼ੀ ਪੜ੍ਹ ਲਓ, ਪਰ ਉਹਦਾ ਜਿਹੜਾ ਸਮਾਂ ਹੈ ਉਸ ਗੱਲ ਵਾਂਗੂ ਇਹ ਹੌਲੀ ਹੌਲੀ ਜਿਹੜੇ ਹੈਗੇ ਸਿੱਖ ਜਾਣਗੇ। ਹੁਣ ਕੇਰਾਂ ਤਾਂ ਇਹ ਰਾਮਕਲੀ ਸੱਦ ਪੜ੍ਹਨਗੇ। ਉਹ ਇਸ ਕਰਕੇ ਭਾਈ ਜਿਹੜੇ ਹੈਗੇ ਲੋਕਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਇਸ ਮਾਧਿਅਮ ਰਾਹੀਂ ਕਿ ਤੁਹਾਡੇ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਉਂਦੇ ਆ, ਉਹਨਾਂ ਕੋਲੇ ਜਿਹੜੀ ਆਪਦੀ ਗੱਲ ਆ ਉਹ ਦੱਸਿਆ ਕਰੋ ਵੀ ਆ ਜਿਹੜੀਆਂ ਤੁਹਾਡੀਆਂ ਐਨਓਸੀਆਂ ਉਹ ਬੰਦ ਨੇ, ਲੋਕ ਖੱਜਲ ਖੁਆਰ ਹੋ ਜਾਂਦੇ ਆ। ਕਿਸੇ ਨੇ ਵਿਆਹ ਕਰਨਾ ਕੁੜੀ ਦਾ, ਕਿਸੇ ਨੇ ਮੁੰਡਾ ਬਾਹਰ ਭੇਜਣਾ, ਕਿਸੇ ਨੇ ਕਰਜ਼ਾ ਦੇਣਾ, ਕਿਸੇ ਨੇ ਬੈਂਕ ਦਾ ਕਰਜ਼ਾ ਦੇਣਾ, ਪਲਾਟ ਨਹੀਂ ਵਿਕ ਰਹੇ, ਐਨਓਸੀਆਂ ਬੰਦ ਹੋਈਆਂ ਪਈਆਂ, ਜਾਂ ਹੋਰ ਵਾਟਰ ਵਰਕਸਾਂ ਦਾ ਪਾਣੀ ਆ, ਵਾਟਰ ਵਰਕਸਾਂ ਦੇ ਵਿੱਚ ਮੁਰੰਮਤ ਦਾ ਜਿਹੜਾ ਸਾਡੀ ਪਿੰਡਾਂ ਦੇ ਵਿੱਚ ਸਿਹਤ ਲਈ ਪਾਣੀ ਆਉਂਦਾ ਹੈ, ਜਾਂ ਹੋਰ ਜਿਹੜੇ ਹੈਗੇ ਆ ਕੱਸੀਆਂ ਨਹਿਰਾਂ ਦੇ ਪਾਣੀ, ਉਹਨਾਂ ਦੀ ਸਫਾਈ, ਸੜਕਾਂ ਦੀ, ਹੋਰ ਬੜੇ ਅਨੇਕਾਂ ਕੰਮ ਨੇ ਜਿਹੜੇ ਹੈਗੇ ਆ ਸਰਕਾਰ ਦੇ ਧਿਆਨ ਵਿੱਚ ਲਿਆਉਣੇ ਚਾਹੀਦੇ ਆ। ਇਕੱਲੀਆਂ ਇਹ ਨਹੀਂ ਹੁੰਦਾ ਵੀ ਆਪਾਂ ਗ੍ਰਾਂਟਾਂ ਲੈਣੀਆਂ। ਜਦੋਂ ਕੋਈ ਸਾਡੀ ਜਿਹੜੀ ਆਵਾਮ ਹੈ, ਸਾਡੇ ਲੋਕ ਹੈ, ਉਹ ਜਿੰਨਾ ਚਿਰ ਸੁਖੀ ਨਹੀਂ ਮਾਰਦੇ, ਦਫ਼ਤਰਾਂ ਦੇ ਵਿੱਚ ਵਿਚਾਰਿਆਂ ਨੂੰ ਧੱਕੇ ਪੈਂਦੇ ਆ, ਆਪਾਂ ਕੀ ਲੈਣਾ ਇਹੋ ਜਿਹੀਆਂ ਗ੍ਰਾਂਟਾਂ ਤੋਂ, ਕੀ ਗਲੀਆਂ ਨਾਲੀਆਂ ਪੱਕੀਆਂ ਤੋਂ। ਜਦੋਂ ਕੋਈ ਬੰਦਾ ਉਸ ਗਲੀ ਦੇ ਉੱਤੋਂ ਦੀ ਤੁਰ ਕੇ ਜਾਂਦਾ ਹੈ ਤਾਂ ਉਹਦੇ ਜੋੜੇ ਘਸ ਜਾਂਦੇ ਨੇ। ਜੇ ਉਸ ਬੰਦੇ ਦਾ ਇੱਕ ਵਾਰੀ ਜਾ ਕੇ ਦਫ਼ਤਰ ਕੰਮ ਆ ਜੇ ਹੋ ਜਾਵੇ, ਇੱਕ ਵਾਰੀ 'ਚ ਜਾ ਕੇ ਦਫ਼ਤਰ 'ਚ ਕੰਮ ਹੋ ਜਾਵੇ, ਚਾਹੇ ਗਲੀ ਪੱਕੀ ਹੈ ਚਾਹੇ ਕੱਚੀ ਹੈ, ਉਹਨੂੰ ਕੋਈ ਉਹ ਨਹੀਂ। ਉਹ ਕਹਿੰਦੇ ਹੁੰਦੇ ਆ ਵੀ ਇੱਕ ਮਰੇ ਪਏ ਦੇ ਮੂੰਹ ਨੂੰ ਘਿਓ ਲਾਉਣਾ, ਜਿਉਂਦੇ ਦੀ ਉਹਦੀ ਸੇਵਾ ਨਹੀਂ ਕੀਤੀ, ਉਹ ਉਹ ਜਿਹੜਾ ਹੈਗਾ ਇਸ ਸਰਕਾਰ ਦੇ ਵਿੱਚ ਕੰਮ ਹੋਇਆ ਸੀਗਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਚਲੋ ਮੁੱਖ ਮੰਤਰੀ ਸਾਹਿਬ ਦੇ ਧਿਆਨ ਵਿੱਚ ਆਇਆ ਕਿ ਜਿਹੜਾ ਹੈਗਾ ਇਹਨਾਂ ਨੂੰ ਬਦਲਤਾ, ਬਦਲ ਕੇ ਨਵੇਂ ਚਿਹਰੇ ਲਿਆਂਦੇ ਆ। ਉਮੀਦ ਕਰਦੇ ਹਾਂ ਕਿ ਜੈਨੂਅਨ ਕੰਮ ਹੋਣਗੇ, ਲੋਕਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ, ਕਰਪਸ਼ਨ ਹੈ ਜਿਹੜੀ ਉਹ ਬੰਦ ਹੋਊਗੀ। ਤੇ ਐਮਐਸਪੀ ਬੀਬੀ ਜਿਹੜੀ ਹੈ ਚੁਟਕੀ ਨਾਲ ਐਮਐਸਪੀ ਦਿੰਦੀ ਸੀਗੀ, ਤੇ ਹੁਣ ਢਾਈ ਸਾਲਾਂ ਦੇ ਵਿੱਚ ਭਾਈ ਲੋਕੋ ਮੈਂ ਤੁਹਾਨੂੰ ਬੇਨਤੀ ਕਰਦਾ ਮੈਂ ਪਿੰਡਾਂ ਦੇ ਵਿੱਚ ਆਊਗੀ ਦੁਬਾਰੇ ਵੋਟਾਂ ਲੈਣ, ਜਾਂ ਖਰੜ ਆਵੇ, ਮੁਹਾਲੀ ਆਵੇ ਜਾਂ ਮਾਨਸਾ ਆਵੇ, ਤੇ ਹੁਣ ਐਮਐਸਪੀ ਬਾਰੇ ਜ਼ਰੂਰ ਪੁੱਛੋ ਕਿ ਤੁਸੀਂ ਭਾਈ ਬੀਬਾ ਢਾਈ ਸਾਲ ਇਸ ਸਰਕਾਰ ਦੇ ਵਿੱਚ ਰਹਿ ਗਏ, ਹੁਣ ਐਮਐਸਪੀ ਦੱਸੋ ਕਿੱਧਰ ਗਈ।
ਦੂਸਰੀ ਜਿਹੜੇ ਹੈਗੇ ਆ ਗਗਨ ਅਨਮੋਲ ਗਗਨ ਮਾਨ ਤੇ ਤੇ ਜੇਤਨ ਆਪਣਾ ਜੌੜਾ ਮਾਜਰਾ ਤੇ ਬ੍ਰਹਮ ਸ਼ੰਕਰ ਜਿੰਪਾ, ਤੇਜਨ ਸਿੰਘ ਜੌੜਾ ਮਾਜਰਾ, ਬ੍ਰਹਮ ਸ਼ੰਕਰ ਡਿੰਪਾ ਜਿੰਪਾ, ਬਲਕਾਰ ਸਿੰਘ ਤੇ ਬੀਬੀ ਅਨਮੋਲ ਗਗਨ ਮਾਨ। ਇਹਨਾਂ ਚਾਰਾਂ ਮਹਿਕਮਿਆਂ ਦੇ ਵਿੱਚ ਕਰਪਸ਼ਨ ਬਹੁਤ ਜ਼ਿਆਦਾ ਸੀ। ਐਵੇਂ ਨਾ ਕਹੋ ਵੀ ਇਹ ਉਹੀ ਹਟਾਤੇ। ਤੇ ਇਹ ਗੱਲ ਹੈ ਜਿਹੜੀ ਇਸ ਮੁੱਖ ਮੰਤਰੀ ਦੇ ਧਿਆਨ ਵਿੱਚ ਆਈ ਹੋਈ ਹੈ, ਤਾਂ ਇਹਨਾਂ ਦਾ ਭੋਗ ਪਾਇਆ ਗਿਆ। ਤੇ ਉਮੀਦ ਕਰਦੇ ਹਾਂ ਕਿ ਸਰਕਾਰ ਹੈ ਜਿਹੜੀ ਸਾਡੀ ਜਿਹੜੀ ਰਹਿੰਦੇ ਢਾਈ ਸਾਲ ਉਹ ਸਾਫ਼ ਸੁਥਰਾ ਪ੍ਰਸ਼ਾਸਨ ਦੇਊਗੀ, ਸਾਡੇ ਮੁੰਡੇ ਕੁੜੀਆਂ ਨੂੰ ਨੌਕਰੀ ਦੇਊਗੀ, ਰੁਜ਼ਗਾਰ ਦੇਊਗੀ, ਸਬਸਿਡੀਆਂ ਦੇਊਗੀ। ਜੋ ਘੱਟ ਪੜ੍ਹੇ ਲਿਖੇ ਉਹਨਾਂ ਨੂੰ ਵੀ ਰੁਜ਼ਗਾਰ ਮਿਲਣਾ ਚਾਹੀਦਾ। ਕੋਈ ਚਲੋ ਪੜ੍ਹੇ ਲਿਖੇ ਨੂੰ ਨੌਕਰੀ ਮਿਲ ਜਾਂਦੀ ਹੈ, ਉਹਦੀ ਵਿੱਦਿਆ ਉਹਦੇ ਕੰਮ ਆਊਗੀ। ਉਮੀਦ ਕਰਦੇ ਹਾਂ ਸਰਕਾਰ ਸਾਡੇ ਜਿਹੜੇ ਘੱਟ ਪੜ੍ਹੇ ਲਿਖੇ ਨੌਜਵਾਨ ਆ ਉਹਨਾਂ ਵਾਸਤੇ ਵੀ ਧਿਆਨ ਦੇਊਗੀ। ਚਾਰ ਮੰਤਰੀ ਆ ਜਿਹੜੇ ਅੱਜ ਸਹੁੰ ਚੁੱਕਣਗੇ ਤੇ ਚਾਰੇ ਆ ਜਿਹੜੇ ਉਹ ਘਰ ਨੂੰ ਤੋਰ ਤੇ। ਤੇ ਸੋ ਵੀਰੋ, ਤੁਸੀਂ ਵੀ ਆਪਣਾ ਜਿਹੜਾ ਹੈਗਾ ਮੁੱਖ ਮੰਤਰੀ ਨੂੰ ਸੁਝਾਅ ਭੇਜਿਆ ਕਰੋ, ਤਾਂ ਜੋ ਜਿੱਥੇ ਜਿੱਥੇ ਰਿਸ਼ਵਤ ਚੱਲਦੀ ਹੈ, ਜੋ ਜੋ ਹੈਗੀ ਹੈ। ਇਹਨਾਂ ਨੇ ਕਿਹਾ ਸੀ ਵੀ ਇਹਨਾਂ ਲੋਕਾਂ ਤੋਂ ਪੁੱਛ ਕੇ ਅਸੀਂ ਕੰਮ ਕਰਿਆ ਕਰਾਂਗੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਊਗੀ। ਤੰਦਰੁਸਤ ਤੰਦਰੁਸਤ ਰਹੋ, ਸੁਖੀ ਵਸੋ ਤੇ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।